ਤੇ ਹੋਰ ਕਿੰਨੇ ਦੋਸ਼ੀ ਫੜੇ ਹੈਗੇ ਜੀ ਪੰਜਾਬ ਸਰਕਾਰ ਵੱਲੋਂ ਜਿਹੜੀ ਮਜੂਰਤ ਨਸ਼ਾ ਮੰਤ ਆਮਦਨ ਚੱਲੀ ਹੋਈ ਹੈ ਇਸ ਦੇ ਤਹਿਤ ਸਾਡੇ ਸਪੈਸ਼ਲ ਡੀਪੀ ਸਾਹਿਬ ਤੇ ਸਾਡੇ ਡੀਆਈਜੀ ਸ਼੍ਰੀ ਕੁਲਪੀ ਸਿੰਘ ਉਹਨਾਂ ਦੇ ਨਿਰਦੇਸ਼ਾਂ ਅਨੁਸਾਰ ਇਹ ਟੀਮਾਂ ਕੰਮ ਕਰ ਰਹੀਆਂ ਨੇ ਐਮਬੀਐਫ ਨਾਲ ਸਬੰਧਤ ਜੀ ਤੇ ਅਨੌਥੀ ਸ਼ਾਮ ਨੂੰ ਸਾਡੇ ਜਿਹੜੀ ਪਾਰਟੀਆਂ ਸੀ ਵੀ ਉਹ ਸ਼ਹਿਰ ਦੇ ਵਿੱਚ ਉਹ ਇਹਦੇ ਜੀ ਉਦੋਂ ਸਾਡੇ ਉੱਪਰ ਵਿੱਚ ਜੀ ਮਿਲ ਜੇ ਕਿ ਕੰਜੀ ਨੰਬਰ 7 ਤੇ ਇੱਕ ਸਰ ਟਕਾਰ ਡੀਜ਼ਲ ਨੰਬਰ ਉਹਨਾਂ ਕੋਸ਼ਿਸ਼ ਜੀ ਦਾ ਉਹ ਤੇ ਦੋ ਨੌਜਵਾਨ ਜਿਹੜੇ ਬਿਹਾਰੋਂ ਦਾ ਧੰਦਾ ਕਰਦੇ ਆ ਤੇ ਉਹ ਕਿਸੇ ਨੂ ਮਤਲੰਕਲ ਅਸਾਈਨਮੈਂਟ ਦੇ ਦੇ ਖਰਾਕ ਚ ਇਮੀਡੀਏਟਲੀ ਸਾਡੀ ਜਿਹੜੀ ਪਾਰਟੀ ਨੇ ਜਦੋਂ ਉੱਥੇ ਪਹੁੰਚ ਕੇ ਉਹਨਾਂ ਦਾ ਰੌਲਾਪਾ ਕੀਤਾ ਤਾਂ ਉਹਨਾਂ ਦੇ ਵਿੱਚ ਦੋ ਸਾਨੂੰ ਲੜਕੇ ਮੜੇ ਕਿੱਦਾ ਨਾਮ ਸੰਦੀਪ ਸਿੰਘ ਹੋਰ ਸੰਦੀਪੂ 96 ਕਰਨੈਲ ਸਿੰਘ ਜੀ ਪਿੰਡ ਮੱਛਵੜਾ ਦਾ ਰਹਿਣ ਵਾਲਾ ਤੇ ਦੂਸਰਾ ਜਿਹੜਾ ਹੈਗਾ ਉਹ ਰਖਵਿੰਦਰ ਸਿੰਘ ਏਲੀਅਸ ਨਿੱਕਾ ਸਨ ਅਫਸਰਜੀਤ ਸਿੰਘ ਇਹ ਪੀ ਐ ਮੁਹੰਮਦ ਦਾ ਰਹਿਣ ਵਾਲਾ ਮਖੂ थाना ਮਖੂਈ ਨਾਂ ਦਾ ਇਹਦੀ ਉਮਰ ਕੋਈ ਹੈਗੀ 18 ਸਾਲ 14 ਕੁ ਮਹੀਨੇ 14 ਕੁ ਦਿਨਾਂ ਦੀ ਬਣਦੀ ਆ ਜੀ ਜਾਂਗੇ ਤੇ ਜਾਂ ਦੋਵੇਂ ਤੇ ਇਨਾਂ ਦੇ ਉੱਪਰ ਪਹਿਲਾਂ ਕੋਈ ਬਗਦਦ ਦਾ ਜਲੀ ਹੈਗਾ ਮਤਲਬ ਪਹਿਲੀ ਵਾਰ ਇਹ ਲਾਰਚ ਦੇ ਵਿੱਚ ਆ ਕੇ ਯੰਗਸਟਰ ਨੇ ਤੇ ਇਹ ਇਹਨਾਂ ਨੇ ਕੰਮ ਕੀਤਾ ਇਹਨਾਂ ਕੋਲ ਰਿਕਵਰੀ ਜਿਹੜੀ ਹੋਈ ਹੈ 1 ਕਿਲੋ 5 ਗ੍ਰਾਮ 1 ਕਿਲੋ ਦੇਤੀ ਕਾਰਨ ਜੀ ਕੱਢੀ ਪਈ ਇਹਨਾਂ ਦੇ ਸੱਸ ਸਰ ਸਰ ਇਹਨੂੰ ਲੈ ਕੇ ਆਉਂਦੇ ਸੀਗੇ ਕਿੱਥੇ ਇਹ ਵੇਚਦੇ ਸੀ ਕਿੱਥੋਂ ਇਹ ਮੰਗਵਾਉਂਦੇ ਸੀ ਕਿੱਦਾਂ ਇਹ ਸੰਪਰਕ ਕਰਦੇ ਸੀ ਜੀ ਜੀ ਹਾਂ ਜੀ ਜਿਹੜਾ ਪਿੱਛੇ ਜਿਹੜੀ ਹਰਗਰ ਲਾ ਰਹੀ ਆ ਇਹ ਪਾਕਿਸਤਾਨ ਤੋਂ ਆ ਰਹੀ ਆ ਵਰਸਲ ਉਪਰਾਨ ਦੇ ਤੇ ਨਾਂ ਦਾ ਕੋਈ ਟਾਈਟਲ ਹੁੰਦਾ ਸੀ ਕਿ ਉਹਨੂੰ ਉਦੋਂ ਉਦੋਂ ਜਿਹੜੇ ਇਹ ਗਾਂ ਫੈਲਣੇ ਪਾ ਰਹੇ ਸੀ। ਇਹ ਗਾਂ ਇਹ ਬਚਲ ਨੰਬਰ ਦੇ ਗਾਂ ਜਿਹੜੀ ਕਨਸਾਈਨ ਮੈਂ ਦੇਣੀ ਆ ਉਹਨਾਂ ਨੂੰ ਜੇ ਦੇਣੀ ਸੀ। ਇਹ ਅਸੀਂ ਰੌਲ ਅਪ ਕਰ ਲਈਆਂ ਇਹਨਾਂ ਨੂੰ ਅਸੀਂ ਹੁਣ ਰਿਮਾਰਡ ਤੇ ਲਿਆ ਹੈਗਾ। ਉਹਦੇ ਵਿੱਚ ਟੈਕਨੀਕਲੀ ਇਹਨਾਂ ਨੂੰ ਦੇਖਦੇ ਆ ਕਿ ਹੋਰ ਜਿਹੜੇ-ਜਿਹੜੇ ਨੰਬਰ ਆ ਲੈ ਕਿੱਡ ਕਿੱਦ ਬੰਦੇ। ਸਰੀ ਜਿਹੜੀ ਹੀਰੋਇਨ ਸੀ ਇਹ ਕਿੱਦਾਂ ਆਈ ਹੋਗੀ ਸੀ? ਉਹ ਇਹਨਾਂ ਨੇ ਕਿੱਥੋਂ ਲਈਤੀ? ਇਹ ਬਚਲ ਨੰਬਰ ਜਿਹੜੇ ਹੁੰਦੇ ਆ ਉਹਨਾਂ ਤੋਂ ਹੀ ਗਾਂ ਨਾ ਨੋ ਮੈਂ ਜੀ ਤੇ ਗਾ ਫਿਰ ਉਸੇ ਟਾਈਪ ਨਾਲ ਹੀ ਗਾ ਮੱਛਰ ਨੰਬਰ ਤੇ ਇਹ ਕਨਸਾਈਨਮੈਂਟ ਇਹ ਦੇ ਦਿੰਦੇ ਸਰ ਇਹ ਕਿੰਨੇ ਸਾਲ ਇਹਨਾਂ ਦੀ ਉਮਰ ਹੈਗੀ ਹੈ ਉਮਰ ਇੱਕ ਦਾ 18 ਸਾਲ 14 ਦੇ ਸਰ ਇਹ ਜਿੱਦਾਂ ਤੁਸੀਂ ਦੱਸਿਆ ਪਹਿਲਾਂ ਵੀ ਤੁਸੀਂ ਮਾਛੀਵਾੜੇ ਤੋਂ ਨੌਜਵਾਨ ਪੜੇ ਹੈਗੇ ਆ ਤਾਂ ਇਹਨਾਂ ਦਾ ਇਹ ਸਾਰਾ ਗਰੁੱਪ ਬਣ ਰਿਹਾ ਹੈਗਾ ਇਹ ਜਿਹੜਾ ਉਹਨੂੰ ਜਿਹੜੇ ਲਾਂ ਯੰਗਸਟਰ ਜਿਹੜੇ ਆ ਪੈਸੇ ਦੇ ਲਾਂਚ ਚ ਆ ਗਏ ਹਨਾ ਆਪਣੀਆਂ ਜ਼ਰੂਰਤਾਂ ਨੂੰ ਮੱਲਗੋੜਾ ਕਰਦੀ ਖਾਂਦਰੇ ਹੁਣ ਜਿਹੜਾ ਸਾਡੇ ਸਾਹਮਣੇ ਇਹ ਯੰਗਸਟਰੀ ਆ ਰਹੀ ਆ ਕਿ ਆ ਰਹੀ ਆ ਇਹ ਇਤਾਂ ਹੀ ਟੱਚ ਚ ਇੱਕ ਦੂਜੇ ਦੇ ਟੱਚ ਚ ਆ ਜਾਂਦੇ ਉਸ ਤੋਂ ਬਾਅਦ ਫਿਰ ਇਹ ਜਿਹੜਾ ਇਹ ਕੰਮ ਕਰਦੇ ਆ ਬੱਚੇ ਨੂੰ ਬਰਾਦੀ ਤਾਂ ਹੁਣ ਅੱਗੇ ਸਭ ਕੀ ਕੀ ਕੀਤੀ ਜਾ ਰਹੀ ਕਰਦੀ ਜੀ ਭਾਜੀ ਜੀ ਇਹ ਤਾਂ ਦਾਸੀ ਰਿਮਾਰਕ ਲਿਆ ਹੋਇਆ ਤੇ ਨਾਲ ਉਹ ਫਦਰ ਇਨਵੈਸਟੀਗੇਸ਼ਨ ਚੱਲਦੀ ਪੁੱਛ ਕੇ ਚੱਲਦੀ ਆ ਸੁਭਾਉਨਾਪੁਰੀਏ ਕਿ ਇਹਦੇ ਵਿੱਚ ਹੋਰ ਨਹੀਂ ਅਰੈਸਟ ਹੋ ਸਕਦਾ ਜਿਹੜਾ ਸਰ ਮਾਛੀਵੜੇ ਆ ਇਹ ਸਰਹੱਦ ਦੇ ਨਾਲ ਹੀ ਲੱਗਦੇ ਹੈਗੇ ਸਰ ਬਿਲਕੁਲ ਨਾਲ ਜੀ ਇਹ ਆਪਣਾ ਇੱਥੋਂ ਜਸਟ ਬਾਰੇ ਕਿਤੋਂ 3 ਕਿਲੋਮੀਟਰ ਦਾ ਬਾਰਡਰ ਸਾਈਡ ਦੁੱਤੀ ਹੈ ਪਹਿਲਾਂ ਵੀ ਆਪਾਂ ਪਹਿਣ ਨੰਬਰ ਜਿਹੜਾ ਡਰੋਨ ਦੇ ਮੇਰਾ ਫੜਿਆ ਸੀ ਕੋਈ ਇੱਕ ਮਾਛੀਵੜੇ ਦਾ ਕੋਸ਼ਿਸ਼ ਕਰ ਰਹੇ ਜੀ ਵੀ ਇਹਦੇ ਦੇਖਣ ਕੋਈ ਟੈਕਨੀਕਲੀ ਲਿੰਕ ਇਹਨਾਂ ਦਾ ਪੂਰ ਉਸ ਵੀ ਡਾਕਟਰਾਂ ਜੁੜ ਰਿਹਾ ਹੁੰਦਾ ਕਿ ਕਿ ਜਾਇ ਕੰਸਾਈਮੈਂਟ ਹੋਰ ਪਾਸੇ ਆਣੀ ਉਹਰ ਪੇਸ਼ੈਂਟ ਵੱਲ ਆਣੀ ਉਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਆ ਉਹ ਜਿਵੇਂ ਜਿਵੇਂ ਸਾਡਾ ਟੈਕਨੀਕਲੀ ਅਸੀਂ ਇਹਨੂੰ ਲਵਾਂਗੇ ਉਹ ਤਾਂ ਪਤਾ ਬਾਅਦ ਤਨ ਸਾਰੇ ਬੰਦਾ ਆ ਜਾਂਦਾ ਹੈ ਠੀਕ ਹੈ